ਜੀ, ਮੈਂ ਸੋਨੀ ਸਿੰਘ, Desh Duniya ਚੈਨਲ ਪਟਿਆਲਾ। ਤੇ ਅੱਜ ਅਸੀਂ 15 ਅਗਸਤ ਦੇ ਜਿਹੜਾ ਜਨਮ ਦਿਹਾੜੇ ਅੱਜ ਮਨਾ ਰਹੇ ਨੇ ਜਿੱਥੇ ਆਜ਼ਾਦੀ ਦਾ ਹਰ ਥਾਂ ਤੇ, ਪਰ ਅੱਜ ਬੀਐਸਪੀ ਵੱਲੋਂ ਪੰਜਾਬ ਸੰਭਾਲੋ ਜਿਹੜੀ ਰੈਲੀ ਆ, ਧਰਨਾ ਰੱਖਿਆ ਗਿਆ, ਜਿੱਥੇ ਗਰੀਬ ਕਿਰਤੀਆਂ ਮਜ਼ਦੂਰਾਂ ਨੂੰ ਜਿਹੜੀਆਂ ਮੁਸ਼ਕਲਾਂ ਸਦੀਆਂ ਤੋਂ ਹੀ ਆ ਰਹੀਆਂ ਨੇ, ਸਰਕਾਰਾਂ ਚਾਹੇ ਵਾਅਦੇ ਕਰਕੇ ਬਣਦੀਆਂ ਨੇ, ਪਰ ਉਹਨਾਂ ਦੇ ਜਿਹੜੀਆਂ ਮੁਸ਼ਕਲਾਂ ਦਿੱਕਤਾਂ ਨੇ ਉੱਥੇ ਦੀਆਂ ਉੱਥੇ ਹੀ ਨੇ। ਤੇ ਅਸੀਂ ਗੱਲਬਾਤ ਕਰਦੇ ਹਾਂ ਜੀ।
ਪਿੰਡ ਬਠੋਈ, ਜ਼ਿਲ੍ਹਾ ਪਟਿਆਲਾ, ਜੋ ਪੰਜਾਬ ਸਰਕਾਰ ਨੇ ਜ਼ਬਰ ਕੀਤਾ ਗਰੀਬਾਂ ਤੇ, ਦਲਿਤਾਂ ਤੇ, ਅੱਜ ਆਜ਼ਾਦੀ ਦੇ ਦਿਨ ਤੇ ਅਸੀਂ ਪਟਿਆਲੇ ਦੀ ਧਰਤੀ ਤੋਂ ਹੁਕਮਰਾਨਾਂ ਨੂੰ ਇਹ ਪੁੱਛਦੇ ਆ ਕਿ ਕਿਆ ਐਸੀ ਆਜ਼ਾਦੀ ਦੀ ਕਲਪਨਾ ਕੀਤੀ ਸੀ ਆਜ਼ਾਦੀ ਲਈ ਕੁਰਬਾਨੀਆਂ ਦੇਣ ਵਾਲਿਆਂ ਨੇ? ਤੋਂ ਬਹੁਜਨ ਸਮਾਜ ਪਾਰਟੀ ਹੁਕਮਰਾਨਾਂ ਨੂੰ ਇਹ ਸਵਾਲ ਕਰਦੀ ਹੈ ਕਿ ਸਿਰਫ ਝੰਡਾ ਲਹਿਰਾਉਣਾ, ਝੰਡਾ ਝੁਲਾਉਣਾ ਹੀ ਆਜ਼ਾਦੀ ਨਹੀਂ ਹੈ। ਸੂਬੇ ਦਾ, ਦੇਸ਼ ਦਾ ਹਰ ਨਾਗਰਿਕ ਆਤਮ ਸਨਮਾਨ ਔਰ ਆਤਮ ਨਿਰਭਰਤਾ ਦੀ ਜ਼ਿੰਦਗੀ ਜੀਵੇ, ਐਸਾ ਵਾਤਾਵਰਣ ਪੈਦਾ ਕਰਨਾ ਹੁਕਮਰਾਨਾਂ ਦੀ ਜ਼ਿੰਮੇਵਾਰੀ ਹੈ। ਤੋਂ 2 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਕਿ ਬਠੋਈ ਕਲਾਂ ਦੇ ਦਲਿਤਾਂ ਨੂੰ 35 ਏਕੜ ਜ਼ਮੀਨ ਜਿਹੜੀ ਅਲਾਟ ਹੋਈ, 11.5 ਲੱਖ ਰੁਪਏ ਉਹਨੇ ਭਰਿਆ, 1 ਇੰਚ ਜ਼ਮੀਨ ਦਾ ਕਬਜ਼ਾ ਨਹੀਂ ਮਿਲਿਆ ਔਰ ਉਲਟਾ ਲੈਂਡ ਮਾਫੀਆ ਨੇ ਉਹਨਾਂ ਤੇ ਹਮਲਾ ਕੀਤਾ। ਇੱਕ ਵੀ ਲੈਂਡ ਮਾਫੀਆ ਦੀ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਪੰਜਾਬ ਸਰਕਾਰ, ਇਦਾਂ ਲੱਗਦਾ ਜਿੱਦਾਂ ਪੰਜਾਬ ਸਰਕਾਰ ਖੁਦ ਲੈਂਡ ਮਾਫੀਆ ਦੇ ਰੋਲ ਦੇ ਵਿੱਚ ਆ ਗਈ ਹੁੰਦੀ। ਸੋ ਬਹੁਜਨ ਸਮਾਜ ਪਾਰਟੀ ਇਹਦੀ ਨਿੰਦਾ ਕਰਦੀ ਹੈ। ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਉਹ ਆਪਣੀ ਨੀਅਤ ਔਰ ਨੀਤੀ ਨੂੰ ਬਦਲੇ, ਗੂੜ੍ਹੀ ਨੀਂਦ ਤੋਂ ਜਾਗੇ, ਜੋ ਬਠੋਈ ਦੇ ਵਿੱਚ ਜ਼ਬਰ ਹੋਇਆ, ਜ਼ੁਲਮ ਹੋਇਆ, ਦੋਸ਼ੀਆਂ ਦੇ ਲਈ ਸਜ਼ਾ ਦਾ ਪ੍ਰਬੰਧ ਕਰੇ, ਬਣਦੀ ਕਾਨੂੰਨੀ ਕਾਰਵਾਈ ਕਰੇ ਔਰ 35 ਏਕੜ ਜ਼ਮੀਨ ਦਾ ਗਰੀਬ ਦਲਿਤਾਂ ਤੋਂ ਜਿਹੜਾ 11.5 ਲੱਖ ਰੁਪਇਆ ਭਗਵੰਤ ਮਾਨ ਜੀ ਆਪਣੀ ਜੇਬ 'ਚ ਪਾ ਕੇ ਬਹਿ ਗਏ ਆ, ਉਹਨਾਂ ਨੂੰ 35 ਏਕੜ ਜ਼ਮੀਨ ਦਾ ਕਬਜ਼ਾ ਦੇਣ, ਨਹੀਂ ਤਾਂ ਸੰਗਤਾਂ ਦੇ ਵਿਦਰੋਹ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ।
ਹਾਂਜੀ, ਜਿੱਥੇ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ, ਉੱਥੇ 12-12 ਘੰਟੇ ਡਿਊਟੀ ਪ੍ਰਾਈਵੇਟ ਫੈਕਟਰੀਆਂ ਦੇ ਵਿੱਚ, ਇਹਨਾਂ ਨੂੰ ਕੋਈ ਨਹੀਂ ਛੁੱਟੀ ਦਿੱਤੀ ਜਾਂਦੀ। ਜਿੱਥੇ ਇਹ ਕਮੀਆਂ ਦੇ ਵਿਹੜਿਆਂ ਦੀ ਗੱਲ ਕਰਦੇ ਤੇ ਮਾਨ ਸਾਹਿਬ, ਅੱਜ ਉਹੀ ਰੂਲ ਨੇ। ਸੰਵਿਧਾਨ ਦੇ ਨਾਂ ਤੇ ਇਹ ਸਰਕਾਰ ਬਣਾਈ ਸੀ, ਸਿਰਫ ਬਾਬਾ ਸਾਹਿਬ ਦੀ ਫੋਟੋ ਲਾ ਕੇ ਲੋਕਾਂ ਨੂੰ ਠੱਗਿਆ ਹੋਇਆ ਲੋਕ ਮਹਿਸੂਸ ਕਰ ਰਹੇ ਨੇ ਪੰਜਾਬ ਦੇ ਵਿੱਚ।
ਦੇਖੋ, ਅੱਜ ਹਰ ਵਰਗ, ਦਲਿਤ ਵੀ, ਪਛੜਾ ਵੀ, ਮਜ਼ਦੂਰ ਵੀ, ਕਿਸਾਨ ਵੀ, ਗਰੀਬ ਵੀ, ਕਾਰੋਬਾਰੀ ਵੀ, ਨੌਜਵਾਨ ਵੀ, ਭੈਣਾਂ ਵੀ, ਅੱਜ ਹਰ ਵਰਗ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦਾ। ਅਸੀਂ 15 ਅਗਸਤ 1947 ਵਾਲੀ ਆਜ਼ਾਦੀ ਦਾ ਜੋ ਮਕਸਦ ਸੀ, ਅੱਜ ਅਸੀਂ 15 ਅਗਸਤ ਦਾ ਦਿਨ ਇਸ ਕਰਕੇ ਚੁਣਿਆ ਕਿ ਉਹ ਮਕਸਦ ਪੂਰਾ ਨਹੀਂ ਹੋਇਆ। ਹਾਕਮਾਂ ਨੇ ਇਮਾਨਦਾਰੀ ਨਾਲ ਉਸ ਮਕਸਦ ਦੀ ਪੂਰਤੀ ਨਹੀਂ ਕੀਤੀ। ਇਸ ਕਰਕੇ ਆਜ਼ਾਦੀ ਚਾਹੀਦੀ ਹੈ ਡਰੱਗ ਮਾਫੀਏ ਤੋਂ, ਆਜ਼ਾਦੀ ਚਾਹੀਦੀ ਹੈ ਲੈਂਡ ਮਾਫੀਏ ਤੋਂ, ਆਜ਼ਾਦੀ ਚਾਹੀਦੀ ਹੈ ਸੈਂਡ ਮਾਫੀਏ ਤੋਂ, ਆਜ਼ਾਦੀ ਚਾਹੀਦੀ ਐਜੂਕੇਸ਼ਨ ਮਾਫੀਏ ਤੋਂ, ਹੈਲਥ ਮਾਫੀਏ ਤੋਂ। ਹਰ ਖੇਤਰ ਦੇ ਵਿੱਚ, ਈਵਨ ਲੁਧਿਆਣੇ ਦੇ ਵਿੱਚ ਕੂੜਾ ਚੁੱਕਣ ਵਾਲਿਆਂ ਤੋਂ ਪੈਸੇ ਲੈਣ ਵਾਲਾ ਮਾਫੀਆ ਬਣ ਗਿਆ ਹੈ। ਕੂੜਾ ਚੁੱਕਣ, ਸਫਾਈ ਕਰਮਚਾਰੀਆਂ ਤੋਂ, ਘਰਾਂ ਚੋਂ ਜਿਹੜੇ ਕੂੜਾ ਚੱਕਦੇ ਰੇਹੜੀਆਂ ਲਿਜਾ ਕੇ, ਉਹਨਾਂ ਤੋਂ ਪਰ ਰੇਹੜੀ 1000 2000 ਰੁਪਇਆ ਉਗਰਾਹ ਰਹੀ ਹੈ ਸਰਕਾਰ ਦੇ ਦਲਾਲ। ਤੋਂ ਭਗਵੰਤ ਮਾਨ ਜੀ, ਦੱਸੋ ਤੁਸੀਂ ਕਿ ਇਹ ਕੈਸੀ ਆਜ਼ਾਦੀ ਹੈ ਕਿਰਤੀਆਂ ਲਈ, ਕਾਮਿਆਂ ਲਈ? ਸਿਰਫ ਗਾਣੇ ਗਾਣ ਨਾਲ ਆਜ਼ਾਦੀ ਨਹੀਂ ਮਿਲਦੀ। ਹੁਣ ਤੁਹਾਨੂੰ ਕੰਮ ਕਰਕੇ ਦਿਖਾਉਣ ਦਾ ਮੌਕਾ ਸੀ, ਤੁਸੀਂ 3.5 ਸਾਲ ਫੇਲ ਹੋ ਗਏ। ਕਾਂਗਰਸ, ਅਕਾਲੀ, ਬੀਜੇਪੀ, ਆਮ ਪਾਰਟੀ ਚਾਰੇ ਹੀ, 2 ਲੱਖ ਨੌਜਵਾਨ ਚਿੱਟੇ ਨੇ ਖਾ ਲਏ। ਇਹ ਚਾਰੇ ਹੀ ਰਾਜਨੀਤਿਕ ਦਲ ਜ਼ਿੰਮੇਵਾਰ ਵਾ। ਇਹਨਾਂ ਨੇ ਕਹੀਆਂ ਚੱਕ ਕੇ ਨੌਜਵਾਨਾਂ ਦੀਆਂ ਕਬਰਾਂ ਪੁੱਟਣ ਦਾ ਕੰਮ ਕੀਤਾ। ਇਹਨਾਂ ਨੇ ਤੀਲਾਂ ਦੀ ਡੱਬੀ ਨਾਲ 2 ਲੱਖ ਨੌਜਵਾਨਾਂ ਦੇ ਸਿਵੇ ਬਾਲਣ ਦਾ ਕੰਮ ਕੀਤਾ। ਅਸੀਂ ਪੰਜਾਬੀਆਂ ਨੂੰ ਬੇਨਤੀ ਕਰਦੇ ਕਿ ਇਹਨਾਂ ਤੋਂ ਤੀਲਾਂ ਦੀ ਡੱਬੀ ਖੋਹ ਲਓ, ਇਹਨਾਂ ਤੋਂ ਕਹੀਆਂ ਖੋਹ ਲਓ। 27 ਦਾ ਇਲੈਕਸ਼ਨ ਰਿਲੇਸ਼ਨ ਬਚਾਉਣ ਲਈ ਨਹੀਂ, ਜਨਰੇਸ਼ਨ ਬਚਾਉਣ ਲਈ ਲੜੋ। ਰੁੜਕਾ ਕਲਾਂ ਦੇ, ਫਿਲੌਰ ਵਿਧਾਨ ਸਭਾ ਦੇ ਪਿੰਡ ਰੁੜਕਾ ਕਲਾਂ ਪ੍ਰਾਇਮਰੀ ਸਕੂਲ ਦੇ ਤੀਜੀ, ਚੌਥੀ, ਪੰਜਵੀਂ ਦੇ ਬੱਚਿਆਂ ਨੂੰ ਵੀ ਡਰੱਗ ਮਾਫੀਆ ਜ਼ਬਰਦਸਤੀ ਡਰੱਗ ਦਿੰਦਾ ਫੜਿਆ ਗਿਆ। ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਉਹਨੂੰ ਪੰਜਾਬ ਚੋਂ ਭਜਾ ਦਿੱਤਾ। ਤੋ ਇਹਦਾ ਮਤਲਬ ਕੀ ਹੈ ਕਿ ਸਰਕਾਰ ਕਿਤੇ ਨਾ ਕਿਤੇ ਵੱਡਾ ਇਹ ਰੈਕਟ ਚਲਾ ਰਹੀ ਡਰੱਗ ਮਾਫੀਏ ਦਾ। ਜਿਹੜਾ ਡਰੱਗ ਮਾਫੀਆ ਉੱਥੇ ਫੜ ਕੇ ਜੇਲ੍ਹ ਜਾਣਾ ਚਾਹੀਦਾ ਸੀ, ਤੀਜੀ, ਚੌਥੀ, ਪੰਜਵੀਂ ਦੇ ਬੱਚਿਆਂ ਨੂੰ ਨਸ਼ਾ ਦੇਣ ਵਾਲਾ, ਉਹ ਪੰਜਾਬ ਤੋਂ ਭਜਾਤਾ। ਸੋ ਇਸ ਕਰਕੇ 18 ਤਰੀਕ ਨੂੰ ਅਸੀਂ ਫਿਲੌਰ ਵੀ ਰੱਖਿਆ। ਅਸੀਂ ਬਚਪਨ ਬਚਾਓ, ਜਵਾਨੀ ਬਚਾਓ, ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ, ਧੀਆਂ ਦਾ ਸੁਹਾਗ ਬਚਾਓ, ਇਸ ਮਕਸਦ ਨੂੰ ਲੈ ਕੇ ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੈ। ਮੈਂ ਪੰਜਾਬੀਆਂ ਨੂੰ, ਆਜ਼ਾਦ ਜ਼ਮੀਰਾਂ ਨੂੰ, ਪੱਤਰਕਾਰ ਭਰਾਵਾਂ ਨੂੰ, ਲੇਖਕਾਂ ਨੂੰ, ਸਾਰੇ ਸੁਸਾਇਟੀ ਦੇ ਸੈਕਸ਼ਨ ਨੂੰ ਮੈਂ ਬੇਨਤੀ ਕਰਦਾ ਕਿ ਆਓ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ। ਪੰਜਾਬ ਸੰਭਾਲੋ ਮੁਹਿੰਮ ਪੰਜਾਬ ਨੂੰ ਇਸ ਘੋਰ ਅੰਧਕਾਰ ਚੋਂ ਕੱਢ ਸਕਦੀ।
ਇੱਕ ਗਰੰਟੀਆਂ ਦੀਆਂ ਜਿਹੜੀਆਂ ਸਰਕਾਰ ਦੀ ਸਾਰੀਆਂ ਗਰੰਟੀਆਂ ਹਲੇ ਡੱਬੇ 'ਚ ਪਈਆਂ ਨੇ, ਕੋਈ ਗਰੰਟੀ ਡੱਬੇ 'ਚੋਂ ਕੱਢੀ ਨਹੀਂ ਹੈਗੀ।
ਸਾਰੀਆਂ ਗਰੰਟੀਆਂ ਫੇਲ ਹੋ ਗਈਆਂ।
ਗਰੰਟੀ ਲੈ ਕੇ ਆਏ ਤੇ ਕਹਿੰਦੇ ਛੇਵੀਂ ਗਰੰਟੀ ਜਿਹੜੇ ਬੇਜ਼ਮੀਨੇ ਨੇ, ਮਜ਼ਦੂਰ ਕਿਰਤੀ ਨੇ, ਜੇ ਉਹਨਾਂ ਦੇ ਬੱਚੇ ਬਾਹਰ ਪੜ੍ਹਨ ਜਾਣਗੇ ਤਾਂ ਉਹਦਾ ਖਰਚਾ ਸਰਕਾਰ ਕਰੂਗੀ। ਕੌਮੀ ਕਨਵੀਨਰ ਨੇ ਇਹ ਲੁਧਿਆਣੇ ਦੇ ਵਿੱਚ ਇਹ ਆਪਦੇ ਭਾਸ਼ਣ ਦੇ ਵਿੱਚ ਗਰੰਟੀ ਦਿੱਤੀ।
ਮੈਂ ਕਿਹਾ ਜੀ ਇਹਨਾਂ ਨੇ ਮੈਂ ਦੱਸਿਆ ਵੀ ਮੁਫਤ ਔਰ ਲਾਜ਼ਮੀ ਸਿੱਖਿਆ ਦਾ ਕਾਨੂੰਨ ਇੱਥੇ ਨਹੀਂ ਲਾਗੂ ਕੀਤਾ, ਬਾਹਰ ਹੀ ਨਹੀਂ ਕਿਹਾ ਭੇਜਣਾ।
ਸਾਰੀਆਂ ਗਰੰਟੀਆਂ ਨੇ ਡਸਟਬਿਨ 'ਚ ਪਈਆਂ ਨੇ।
ਇਹ ਕਾਂਗਰਸ, ਅਕਾਲੀ, ਭਾਜਪਾ, ਇਹ ਚਾਰੇ ਪਾਰਟੀਆਂ ਦੇ ਠੱਗਾਂ ਨੇ ਇਕੱਠੇ ਹੋ ਕੇ ਆਮ ਪਾਰਟੀ ਉਹਦਾ ਨਾਂ ਰੱਖ ਕੇ ਬਣਾ ਲਈ। ਕਾਂਗਰਸ, ਅਕਾਲੀ, ਬੀਜੇਪੀ ਦੇ ਐਕਸਪਰਟ ਠੱਗ ਐਕਸਪਰਟ ਭ੍ਰਿਸ਼ਟ ਲੋਕ, ਉਹਨਾਂ ਨੇ ਐਕਸਪਰਟ ਝੂਠ ਬੋਲਣ ਦੇ ਜਿਹੜੇ ਐਕਸਪਰਟ, ਉਹ ਸਾਰੇ ਇਕੱਠੇ ਹੋਏ ਤਾਂ ਉਹਨੇ ਆਮ ਪਾਰਟੀ ਬਣਾ ਲਈ। ਔਰ ਉਹਦਾ ਮੁਖੀਆ ਜਿਹੜਾ ਸਭ ਤੋਂ ਬੜਾ ਝੂਠ ਬੋਲਣ ਦਾ ਮਾਹਰ, ਸਭ ਤੋਂ ਬੜਾ ਧੋਖੇ ਦਾ ਮਾਹਰ, ਉਹ ਸਾਡੇ ਸਾਹਮਣੇ ਭਗਵੰਤ ਮਾਨ ਜੀ ਨਜ਼ਰ ਆ ਰਹੇ।
ਆਉਣ ਵਾਲੇ ਇਲੈਕਸ਼ਨ ਦੀ ਕਿਵੇਂ ਤਿਆਰੀ ਹੈ?
ਆਉਣ ਵਾਲੇ ਇਲੈਕਸ਼ਨ 'ਚ ਅਸੀਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਕਿ ਡਰੱਗ ਮਾਫੀਆ ਜਾਤੀ ਦੇ ਆਧਾਰ ਤੇ ਨਹੀਂ ਖਾਂਦਾ, ਡਰੱਗ ਮਾਫੀਆ ਪੰਜਾਬ ਨੂੰ ਖਾ ਰਿਹਾ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਸਾਡੀ ਬੇਨਤੀ ਹੈ ਕਿ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ। 27 ਦਾ ਇਲੈਕਸ਼ਨ ਜਨਰੇਸ਼ਨ ਬਚਾਉਣ ਲਈ ਲੜੋ, ਰਿਲੇਸ਼ਨ ਬਚਾਉਣ ਲਈ ਨਹੀਂ।
ਸਤਿ ਸ਼੍ਰੀ ਅਕਾਲ ਜੀ। ਅਸੀਂ ਗੱਲਬਾਤ ਕਰਦੇ ਹਾਂ ਜਿਹੜੇ ਪੁਰਾਣੇ ਵਰਕਰ ਪਾਰਟੀ ਦੇ ਨਾਲ ਜੁੜੇ ਹੋਏ ਨੇ, ਜਿਹੜੀ ਪੰਜਾਬ ਸੰਭਾਲੋ ਰੈਲੀ ਹੈ, ਵੀ ਕਿੱਦਾਂ ਵਰਕਰਾਂ ਦੇ ਅੰਦਰ ਉਤਸ਼ਾਹ ਗਾ। ਤੇ ਅੱਜ ਜਿੱਥੇ 15 ਅਗਸਤ ਹੈ, ਸਰਕਾਰਾਂ ਆਜ਼ਾਦੀ ਦਾ ਦਿਵਸ ਦਾ ਦਿਹਾੜਾ ਮਨਾ ਰਹੀਆਂ ਨੇ, ਉੱਥੇ ਜਿਹੜੇ ਗਰੀਬ ਲੋਕ ਨੇ ਕਮੀਆਂ ਦੇ ਵਿਹੜੇ, ਅੱਜ ਉਹ ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ। ਮੈਂ ਪੰਜਾਬ ਦੇ ਲੋਕਾਂ ਨੂੰ ਔਰ ਭਾਰਤ ਦੇ ਲੋਕਾਂ ਨੂੰ, ਉਹ ਜਿਨ੍ਹਾਂ ਨੇ ਹੁਣ ਤੱਕ ਸਰਕਾਰਾਂ ਬਣਾਈਆਂ, ਬਹੁਜਨ ਸਮਾਜ ਦੇ ਲੋਕਾਂ ਨੂੰ ਆਟਾ ਦਾਲ ਵੰਡ ਕੇ, ਨਸ਼ੇ ਵੰਡ ਕੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਲੋਕ ਸਾਡੀ ਸਰਕਾਰ ਬਣਨ ਤੋਂ ਰੋਕ ਤਾਂ ਸਕਦੇ ਹੋ, ਪਰ ਬਹੁਜਨ ਸਮਾਜ ਪਾਰਟੀ ਨੂੰ ਖਤਮ ਨਹੀਂ ਕਰ ਸਕਦੇ। ਉਹਦਾ ਕਾਰਨ ਦੱਸਦਾ ਹੈ। ਆਇਓ ਬਾਈ ਜੀ। ਆਹ ਬਾਈ ਹੈ ਪਟਿਆਲੇ ਸ਼ਹਿਰ ਦਾ ਰਹਿਣ ਵਾਲਾ, ਘਰੋਂ ਰੋਟੀ ਲੈ ਕੇ ਆਇਆ। ਇਕੱਲਾ ਇਹ ਨਹੀਂ, ਜਿੰਨੇ ਵੀ ਅੱਜ ਪਟਿਆਲੇ 'ਚ ਵਰਕਰ ਆਏ ਆ, ਘਰੋਂ ਰੋਟੀ ਲੈ ਕੇ ਆਏ ਆ। ਔਰ ਇਦਾਂ ਦੇ ਇਮਾਨਦਾਰ ਬੰਦਿਆਂ ਕਰਕੇ ਬਹੁਜਨ ਸਮਾਜ ਪਾਰਟੀ ਖੜੀ ਹੈ। ਤੁਸੀਂ ਆਪਣਾ ਜ਼ੋਰ ਲਾ ਲਓ, ਆਟਾ ਦਾਲ ਵੰਡੋ, ਪੈਸੇ ਵੰਡੋ, ਈਵੀਐਮ ਮਸ਼ੀਨਾਂ 'ਚ ਗੜਬੜ ਕਰੋ, ਜੋ ਕਰਨਾ ਕਰ ਲਓ, ਪਰ ਇਦਾਂ ਦੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਵਰਕਰ ਆ, ਇਹਨਾਂ ਕਰਕੇ ਅੱਜ ਬਹੁਜਨ ਸਮਾਜ ਪਾਰਟੀ ਖੜੀ ਹੈ। ਅਸੀਂ ਆਪਣਾ ਰਾਜ ਲਿਆਵਾਂਗੇ ਔਰ ਭੈਣ ਮਾਇਆਵਤੀ ਨੂੰ ਦੇਸ਼ ਦੀ ਪ੍ਰਧਾਨ ਮੰਤਰੀ ਬਣਾਵਾਂਗੇ ਇਦਾਂ ਦੇ ਵਰਕਰਾਂ ਦੇ ਸਿਰ ਤੇ। ਆਹ ਜਿਹੜਾ ਖੜਾ ਹੈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜੈ ਜਿੰਦਾਬਾਦ।
जो जमीन सरकारी है,
वो जमीन हमारी है। ਜੈ ਭੀਮ, ਜੈ ਭਾਰਤ।